ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਰਮਿੰਦਰ ਸਿੰਘ ਪਤਾ ਜ਼ਿਲ੍ਹਾ ਕਪੂਰਥਲਾ ਕਾਸਟ ਮਜਬੀ ਸਿੱਖ ਗੋਤ ਪੱਟੀ ਉਮਰ 15 8 1988 ਕੱਦ 5 ਫੁੱਟ 6 ਇੰਚ ਪੜਾਈ 8 ਪਾਸ ਮੁੰਡਾ ਤਲਾਖ ਸੁਦਾਏ ਜੀ ਪਰਾ ਦੋਨੇ ਪਿਤਾ ਬਿਜਲੀ ਬੋਰਡ ਅਫਸਰ ਜਈ ਐਕਸਪਾਇਰ ਮਾਤਾ ਹਾਊਸ ਵਾਈਫ ਨੇ ਤੇ ਪੈਨਸ਼ਨਰ 35000 ਤੇ ਕਾਮੇ ਜੀ ਇਹਨਾਂ ਦਾ 4 ਕਿੱਲੇ ਜ਼ਮੀਨ ਹੈ ਆਪਣੀ ਗੱਡੀ ਕਿਰਾਏ ਤੇ ਬਿਜਲੀ ਅਫਸਰ ਦੇ ਨਾਲ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਪੜ੍ਹੀ ਲਿਖੀ ਹੋਵੇ ਅਮਰੀਕਾ ਤੇ ਲੰਡਨ ਤੋਂ ਹੋਵੇ ਜਾਤੀਬੰਦਨ ਕੋਈ ਨਹੀਂ ਤਲਾਕਸ਼ੁਦਾ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੇ ਸਿੰਘ ਪਤਾ ਮੋਗਾ ਕਾਸਟ ਗੋਲਡਸਮਿਥ ਗੋਤ ਕੰਡਾ ਗੋਤ ਕੰਦਾ ਕੱਦ 5 ਫੁੱਟ 10 ਇੰਚ ਪੜਾਈ ਬੀਏ ਪਾਸ ਪੜਨਾ ਦੋਨੇ ਜੀ ਮੈਰਿਟ ਨੇ ਤੇ ਕੰਮ ਇਹਨਾਂ ਦਾ ਬ੍ਰਿਟਿਸ਼ ਸਿਟੀਜ਼ਨ ਜੌਬ 에어ਪੋਰਟ ਯੂਕੇ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਸੋਹਣੀ ਸੁਨੱਖੀ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਲੜਕਾ ਪਤਾ ਟੋਖਾਣਾ ਫਤਿਆਬਾਦ ਹਰਿਆਣਾ ਕਾਸਟ ਜੱਟ ਸਿੱਖ ਉਮਰ 1996 ਕੱਦ 5 ਫੁੱਟ 8 ਇੰਚ ਪੜਾਈ ਬੀ ਐਸ ਸੀ ਪੀ ਜੀ ਡੀ ਸੀ ਐ ਐਮ ਸੀ اے ਬੀ ਐਡ ਭੈਣ ਭਰਾ 9 ਤੇ ਕੰਮ ਇਹ ਜੀ ਇਹਨਾਂ ਦੀ ਜੁਆਇੰਟ ਫੈਮਿਲੀ ਕੋਲ ਜ਼ਮੀਨ 10 ਕਿੱਲੇ ਤੇ ਲੜਕੇ ਨੂੰ ਜ਼ਮੀਨ 5 ਕਿੱਲੇ ਆਉਂਦੀ ਏ ਪ੍ਰਾਈਵੇਟ ਟੀਚਰ ਦੀ ਨੌਕਰੀ ਕਰਦੀ ਆ ਸੀਨੀਅਰ ਸਕੈਂਡਰੀ ਸਕੂਲ ਦੇ ਵਿੱਚ ਸੈਲਰੀ 3.5 ਲੱਖ ਐਨੂਅਲ ਤੇ ਪਰਿਵਾਰ ਦੀ ਮੰਗੇ ਕੁੜੀ ਪੜ੍ਹੀ ਲਿਖੀ ਹੋਵੇ ਐਨਆਰਆਈ ਹੋਵੇ ਤਾਂ ਪੀਆਰ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲਵੀ ਪਤਾ ਡੇਲੋਂ ਕਾਸਟ ਅਰੂੜਾ ਖੱਤਰੀ ਉਮਰ ਜਨਵਰੀ 1982 ਪੜ੍ਹਾਈ ਪਲੱਸ 2 ਪਾਸ ਡਿਪਲੋਮਾ ਹੇਅਰ ਸਟਾਈਲਿਸਟ ਕੰਮਕਾਰੇ ਜੀ ਇਹਨਾਂ ਦਾ ਆਪਣਾ ਬਿਊਟੀ ਸਲੂਨ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਬੁਟੀਕ ਜਾਂ ਕੋਈ ਹੋਰ ਕੰਮ ਕਰਦੀ ਹੋਵੇ ਡਿਵੋਰਸਡ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕਾਸਟ ਭਾਵੇਂ ਕੋਈ ਵੀ ਹੋਵੇ ਪੈਰਿਸ ਬਿਊਰੋ ਵਾਲੇ ਮਾਫ ਕਰਨ ਤੇ ਕੱਦ 5 ਫੁੱਟ 5 ਇੰਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਏਰੀਆ ਖੰਨਾ ਕਾਸਟ ਰਾਮਗੜੀਆ ਗੋਤ ਮਣਕੂ ਉਮਰ 8 9 1998 ਕੱਦ 5 ਫੁੱਟ 9 ਇੰਚ ਪ੍ਰਾਈ 2 ITI ਇਲੈਕਟ੍ਰੀਸ਼ੀਅਨ ਤੇ ਕਾਮੇ ਜੀ ਇਹਨਾਂ ਦਾ CCTV ਟੈਕਨੀਸ਼ੀਅਨ ਹੈ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਮੋਗਾ ਕਾਸਟ ਜੱਟ ਸਿੱਖ ਗੋਤ ਬਰਾੜ ਉਮਰ 11 1982 ਕੱਦ 6 ਫੁੱਟ ਪੜਾਈ ਪਲੱਸ 2 ਪਾਸ ਪਰਾ ਸਰਕਾਰੀ ਨੌਕਰੀ ਮੈਰਿਡ ਪੈਨ ਯੂ ਐਸ ਏ ਸਿਟੀਜ਼ਨ ਤੇ ਮੈਰਿਡ ਮਾਤਾ ਪਿਤਾ ਯੂ ਐਸ ਏ ਗ੍ਰੀਨ ਕਾਰਡ ਤੇ ਕੰਮ ਇਹ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਕਰਦੇ ਨੇ 3 ਕਿੱਲੇ ਜ਼ਮੀਨ ਹੈ ਦੇ ਪਰਿਵਾਰ ਦੀ ਮੰਗੇ ਜੀ ਕੁੜੀ ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜੀ ਕੋਰ ਪਤਾ ਪੀਖੀ ਕਾਸਟ ਮਜਬੀ ਸਿੱਖ ਗੋਤ ਗਿੱਲ ਉਮਰ 10 2 1988 ਕੱਦ 5 ਫੁੱਟ 3 ਇੰਚ ਪੜਾਈ ਬੀਏ ਬੀਐਡ ਐਮਏ ਪੜਨਾ ਤਿੰਨ ਨੇ ਭਰਾ ਏਕੇ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨੀਹਾ ਨੂਰੀ ਪਤਾ ਚੰਡੀਗੜ੍ਹ ਕਾਸਟ ਕੈਸ਼ਪ ਰਾਜਪੂਤ ਗੋਤ ਨੂਰੀ ਤੋਨਿਕ ਉਮਰ 12/8/1995 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਪਿਤਾ ਜਤਿੰਦਰ ਕੁਮਾਰ ਇਲੈਕਟ੍ਰਿਕ ਸ਼ਾਪ ਮਾਤਾ ਪਰਮਿੰਦਰ ਕੌਰ ਪ੍ਰਾਈਵੇਟ ਨੌਕਰੀ ਤੇ ਕੰਮ ਇਹ ਚ ਇਹਨਾਂ ਦਾ ਲੈਕਚਰਰ ਨੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਸੰਗਰੂਰ ਕਾਸਟ ਜੱਟ ਸਿੱਖ ਉਮਰ ਜਨਮ 1993 ਕੱਦ 5 ਫੁੱਟ 6 ਇੰਚ ਪੜ੍ਹਾਈ ਡਬਲ ਐਮਏ ਹਿੰਦੀ ਹਿਸਟਰੀ ਤੇ ਪਰਿਵਾਰ ਦੀ ਮੰਗੇ ਮੁੰਡੇ ਦੇ ਕੋਲ 20 ਤੋਂ 30 ਕਿੱਲੇ ਜ਼ਮੀਨ ਹੋਵੇ ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ ਵੇ ਚੋਲੇ ਫੋਨ ਨਾ ਕਰਨ ਸੰਗਰੂਰ ਪਟਿਆਲਾ ਤੇ ਮਲੇਰਕੋਟਲਾ ਜ਼ਿਲ੍ਹੇ ਵਾਲਿਆਂ ਨੂੰ ਪੈ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 1985 ਕਾਸਟ ਮਜਬੀ ਸਿੱਖ ਪਤਾ ਕਪੂਰਥਲਾ ਕੈਨੇਡੀਅਨ ਸਿਟੀਜ਼ਨ ਪੜਾਈ 뮤ਜ਼ਿਕ ਐਂਡ ਬਿਊਟੀ ਸਲੂਨ ਐਂਡ ਬਾਰਬਰ ਡਿਪਲੋਮਾ ਫਰੋਮ ਕੈਨੇਡਾ ਤੇ ਕਾਮੀ ਜੀ ਇਹਨਾਂ ਦਾ ਮੈਨੇਜਰ ਇਨ ਫੂਡ ਕੰਪਨੀ ਫਾਦਰ ਐਕਸਪਾਇਰ ਮਦਰ ਹਾਊਸ ਵਾਈਫ ਭਰਾ ਦੋਨੇ ਜੀ ਇੱਕ ਮੈਰਿਡ ਐ ਇੱਕ ਅਨਮੈਰਿਡ ਐ ਭੈਣ ਏਕੇ ਆਲ ਸੈਟਲ ਨੋ ਸਮੋਕਿੰਗ ਨੋ ਅਲਕੋਹਲ ਵੈਜੀਟੇਰੀਅਨ ਤੇ ਪਰਿਵਾਰ ਦੀ ਮੰਗੇ ਜੀ ਓਨਲੀ ਇਨ ਕੈਨੇਡਾ ਨੋਟ ਓフロਮ ਇੰਡੀਆ ਦੁਬਈ ਜੋ ਕੇ ਕੈਨ ਟਾਕ ਸਿੰਪਲ ਨੇਚਰ ਨਾਈਸ ਪੰਜਾਬੀ ਕਲਚਰ ਧਾਰਮਿਕ ਪਾਠ ਪਸੰਦ ਹੋਵੇ ਡਿਵੋਰਸਡ ਔਰ ਵਿਡੋ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰੇਤਾਰੀ ਕਾਸਟ ਜੱਟ ਸਿੱਖ ਗੋਤ ਗਿੱਲ ਪਤਾ ਬਠਿੰਡਾ ਸ਼ਹਿਰ ਜਨਮ ਮਿਤੀ 5/8/1997 ਕੱਦ 5 ਫੁੱਟ 10 ਇੰਚ ਪੜਾਈ ਬੀਐਸਸੀ ਐਗਰੀਕਲਚਰ ਜੌਬ ਸਰਕਾਰੀ ਐਗਰੀਕਲਚਰ ਡਿਵੈਲਪਮੈਂਟ ਆਫੀਸਰ ਜ਼ਮੀਨ 8 ਏਕੜ ਮਾਤਾ ਪਿਤਾ ਟੀਚਰ ਰਿਟਾਇਰ ਭੈਣਾਂ 3 ਨੇ ਮੈਰਿਡ ਨੇ 1 ਭੈਣ ਸਰਕਾਰੀ ਟੀਚਰ 2 ਭੈਣਾਂ ਕੈਨੇਡਾ ਸਿਟੀਜ਼ਨ ਤੇ ਪਰਵਾਰ ਦੀ ਮੰਗੇ ਜੀ ਲੜਕੀ ਵਧੀਆ ਘੱਦ ਘਾਠ ਪੜੀ ਲਿਖੀ ਸੂਣੀ ਸੁਨਖੀ ਤੇ ਅਮਰੇਤਾਰੀ ਹੋਵੇ ਜਾਂ ਫਿਰ ਅਮਰੇਜ ਸ਼ਖਸਕ ਦੀ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕਾਲ ਨਾ ਕਰਨ। ਨਾਲ ਪਰਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ ਇਹ ਸੀ ਜੀ ਆਪਣੀ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰੀਸਟਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੈ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਪੈਨ ਪ੍ਰਾਮਾ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ